ਅ, ਬਾਈ ਅਪ੍ਰੈਲ ਨੂੰ ਜੋ ਜੰਮੂ ਕਸ਼ਮੀਰ ਦੇ ਪਹਿਲਗਾਮ ਦੇ ਵਿੱਚ ਸੈਲਾਨੀਆਂ ਦੇ ਉੱਪਰ ਜਿਹੜਾ ਅੱਤਵਾਦੀ ਹਮਲਾ ਹੋਇਆ, ਉਹਦੇ ਵਿੱਚ ਜਿਹੜੇ ਸ਼ਹੀਦ ਹੋਏ ਅ, ਲੋਕ ਨੇ, ਉਹਨਾਂ ਨੂੰ ਅੱਜ ਸ਼ਰਧਾਂਜਲੀ ਦੇਣ ਦੇ ਲਈ ਵਿਦਿਆ ਮੰਦਰ ਸਕੂਲ ਦੇ ਵਿੱਚ ਸਰਵ ਧਰਮ ਸਦਭਾਵਨਾ ਕਮੇਟੀ ਦੀ ਅਗਵਾਈ ਦੇ ਵਿੱਚ ਔਰ ਮਿਸਟਰ ਅਨੁਰਾਗ ਸੂਦ ਜੀ ਦੀ ਪ੍ਰਧਾਨਗੀ ਦੇ ਵਿੱਚ ਅੱਜ ਸ਼ਰਧਾਂਜਲੀ ਸਮਾਗਮ ਰੱਖਿਆ ਗਿਆ ਸੀਗਾ। ਸੋ ਅੱਜ ਦੇ ਇਸ ਸਮਾਗਮ ਦੇ ਵਿੱਚ ਵੱਖ-ਵੱਖ ਧਰਮਾਂ ਦੇ ਰਿਪਰੈਜ਼ੈਂਟੇਟਿਵ ਸ਼ਾਮਲ ਹੋਏ ਆ ਔਰ ਉਹਨਾਂ ਨੇ ਅੱਜ ਆਪਣੀ ਜਿਹੜੀ ਸ਼ਰਧਾਂਜਲੀ ਆ ਉਹਨਾਂ ਰੂਹਾਂ ਨੂੰ, ਜਿਹੜੀਆਂ ਕਿ ਅ, ਉੱਥੇ ਇੱਕ ਵਿਜ਼ਿਟ ਕਰਨ ਗਈਆਂ ਸੀ, ਕਿਉਂਕਿ ਕਸ਼ਮੀਰ ਇੱਕ ਬੜਾ ਖੂਬਸੂਰਤ ਸਟੇਟ ਹੈਗਾ ਇੰਡੀਆ ਦਾ, ਜਿੱਥੇ ਲੋਕ ਅਕਸਰ ਘੁੰਮਣ ਫਿਰਨ ਜਾਂਦੇ ਆ, ਕਿਉਂਕਿ ਕੁਦਰਤ ਨੇ ਉਹਨੂੰ ਬਣਾਇਆ ਹੀ ਇਸ ਤਰ੍ਹਾਂ ਦਾ ਹੈ। ਲੇਕਿਨ ਵੈਰੀ ਅਨਫੋਰਚੂਨੇਟ ਕਿ ਕੁਝ ਜਿਹੜੀਆਂ ਇਨਸਾਨੀਅਤ ਵਿਰੋਧੀ ਜਿਹੜੀਆਂ ਸ਼ਕਤੀਆਂ ਨੇ, ਕਿਉਂਕਿ ਉਹਨਾਂ ਦਾ ਕੋਈ ਧਰਮ ਨਹੀਂ ਹੁੰਦਾ, ਉਹਨਾਂ ਦਾ ਮਕਸਦ ਆ ਸਿਰਫ ਦਹਿਸ਼ਤ ਫੈਲਾਉਣਾ ਔਰ ਆਮ ਲੋਕਾਂ ਤੇ ਹਮਲਾ ਕਰਨਾ। ਔਰ ਉਹਨਾਂ ਨੇ ਇਹ ਕੰਮ ਕਰਕੇ ਜਿੱਥੇ ਅ, ਭਾਰਤ ਨੂੰ ਡਿਸਟਰਬ ਕਰਨ ਦੀ ਕੋਸ਼ਿਸ਼ ਕੀਤੀ ਆ, ਉੱਥੇ ਹੀ ਇਨਸਾਨੀਅਤ ਦਾ ਕਤਲ ਕੀਤਾ। ਸੋ ਅਸੀਂ ਉਸ ਘਟਨਾ ਦੀ ਸਖਤ ਸ਼ਬਦਾਂ ਵਿੱਚ ਨਿੰਦਾ ਵੀ ਕਰਦੇ ਹਾਂ ਔਰ ਅਸੀਂ ਇਹ ਅੱਜ ਸਾਰੇ ਰਿਪਰੈਜ਼ੈਂਟੇਟਿਵ ਨੇ, ਸਾਰੇ ਧਰਮਾਂ ਦੇ ਆਗੂਆਂ ਨੇ ਅਰਦਾਸਾਂ ਕਰਕੇ, ਪ੍ਰਾਰਥਨਾਵਾਂ ਕਰਕੇ ਉਹਨਾਂ ਦੀ ਰੂਹਾਂ ਵਾਸਤੇ ਕਿ ਪ੍ਰਭੂ ਉਹਨਾਂ ਨੂੰ ਆਪਣੇ ਚਰਨਾਂ 'ਚ ਜਗ੍ਹਾ ਦੇਵੇ ਤੇ ਪਰਿਵਾਰ ਜਿਹੜੇ ਕਿ ਇਸ ਵੇਲੇ ਬਹੁਤ ਜ਼ਿਆਦਾ ਇਸ ਵੇਲੇ ਗਰੀਵੈਂਸ ਨੇ, ਬੜੇ ਦੁਖੀ ਨੇ, ਗਮਗੀਨ ਨੇ, ਤੇ ਉਹਨਾਂ ਦੀ ਸੱਚੀ ਸ਼ਾਂਤੀ, ਤਸੱਲੀ ਦੇ ਲਈ ਵੀ ਇੱਥੇ ਅਰਦਾਸ ਕੀਤੀ ਗਈ ਆ। ਸੋ ਅਸੀਂ ਭਾਰਤ ਸਰਕਾਰ ਤੋਂ ਇਹੋ ਹੀ ਮੰਗ ਕਰਦੇ ਹਾਂ ਕਿ ਅਜਿਹੇ ਦਹਿਸ਼ਤਗਰਦਾਂ ਦੇ ਖਿਲਾਫ ਸਖਤ ਕਾਰਵਾਈ ਕਰਨੀ ਚਾਹੀਦੀ ਹੈ ਔਰ ਜਿਹੜੇ ਆਵਾਮ ਆ, ਉਹਨਾਂ ਨੂੰ ਕਿਸੇ ਤਰ੍ਹਾਂ ਦਾ ਕੋਈ ਨੁਕਸਾਨ ਨਾ ਹੋਵੇ, ਕਿਸੇ ਤਰ੍ਹਾਂ ਦਾ ਮਤਲਬ ਕੋਈ ਪਰੇਸ਼ਾਨੀ ਨਾ ਹੋਵੇ, ਉਹਦਾ ਵੀ ਖਿਆਲ ਰੱਖਣਾ ਚਾਹੀਦਾ ਔਰ ਸੁਰੱਖਿਆ ਨੂੰ ਮਜ਼ਬੂਤ ਕਰਨਾ ਚਾਹੀਦਾ। Thank
ਹਾਂਜੀ ਸਰ।
ਅੱਜ ਅਸੀਂ ਸਰਵ ਧਰਮ ਸਦਭਾਵਨਾ ਕਮੇਟੀ ਵੱਲੋਂ ਇੱਕ ਪ੍ਰਾਰਥਨਾ ਸਭਾ, ਇੱਕ ਅਰਦਾਸ ਦੇ ਤੌਰ ਤੇ ਇਕੱਠੇ ਹੋਏ ਕਿ ਸਾਡੇ ਦੇਸ਼ ਦੇ ਵਿੱਚ ਜੋ ਅੱਤਵਾਦੀਆਂ ਵੱਲੋਂ ਅਟੈਕ ਕਰਕੇ ਸਾਡੇ ਭੈਣ ਭਰਾਵਾਂ ਨੂੰ ਮਾਰਿਆ ਗਿਆ, ਉਹਨਾਂ ਭੈਣ ਭਰਾਵਾਂ ਦੀ ਸ਼ਾਂਤੀ ਲਈ, ਉਹਨਾਂ ਭੈਣ ਭਰਾਵਾਂ ਦੇ ਪਰਿਵਾਰਾਂ ਦੇ ਨਾਲ ਖੜਨ ਦੇ ਲਈ ਅੱਜ ਅਸੀਂ ਸਾਰੇ ਹੀ ਧਰਮਾਂ ਦੇ ਪ੍ਰਤੀਨਿਧ ਇਕੱਠੇ ਹੋ ਕੇ ਇੱਕ ਪ੍ਰਾਰਥਨਾ ਸਭਾ, ਅਰਦਾਸ ਕੀਤੀ ਗਈ। ਮੈਂ ਬੇਨਤੀ ਕਰਨਾ ਚਾਹੁੰਦਾ ਕਿ ਸਭ ਤੋਂ ਵੱਡਾ ਧਰਮ ਹੈਗਾ ਇਨਸਾਨੀਅਤ। ਜਦੋਂ ਕਿ ਇਨਸਾਨੀਅਤ ਹੀ ਖਤਮ ਹੋ ਜਾਏ, ਫਿਰ ਉਹ ਬੰਦੇ ਦੇ ਵਿੱਚ ਕੁਝ ਨਹੀਂ ਰਹਿੰਦਾ। ਉਹ ਬੱਚਿਆਂ ਨੂੰ ਬੱਚਿਆਂ ਨੂੰ ਜਦੋਂ ਦੇਖਦੇ ਆ, ਸਾਰਾ ਸਾਰਾ ਦੋ ਤਿੰਨ ਦਿਨ ਹੋ ਗਏ, ਤਿੰਨ ਦਿਨ ਹੋ ਗਏ ਕਿ ਅਸੀਂ ਆਪਣੇ ਆਪ ਹੀ ਨਹੀਂ ਸੰਭਲ ਸਕੇ ਕਿ ਕਿਸ ਤਰ੍ਹਾਂ ਇੱਕ ਵਿਅਕਤੀ ਦੂਸਰੇ ਵਿਅਕਤੀ ਨੂੰ ਇੰਨਾ ਬੁਰੀ ਤਰ੍ਹਾਂ ਨਾਲ ਮਾਰ ਦਿੰਦਾ ਔਰ ਬੱਚਿਆਂ ਨੂੰ ਰੋਂਦੇ ਰੋਂਦੇ ਛੱਡ ਦਿੰਦਾ। ਸੋ ਸਾਡੇ ਸਰਬ ਧਰਮ ਸਦਭਾਵਨਾ ਕਮੇਟੀ ਦੇ ਚੇਅਰਮੈਨ ਮਾਨਯੋਗ ਅਨੁਰਾਗ ਸੂਦ ਜੀ, ਸਾਡੇ ਮੌਲਵੀ ਸਾਹਿਬ ਲਾਰੈਂਸ ਅ, ਜੀ ਸਾਡੇ ਆਏ ਹੋਏ ਨੇ ਔਰ ਡਾਕਟਰ ਸੁ ਆਪਣੇ ਸੂਦ ਸਾਹਿਬ, ਜਤਿੰਦਰ ਜੀ ਤੇ ਹੋਰ ਸਾਡੇ ਡਾਕਟਰ ਸਾਹਿਬ, ਅਸੀਂ ਸਾਰੇ ਹੀ ਦੇਸ਼ ਵਾਸੀਆਂ ਨੂੰ ਇਹ ਅਪੀਲ ਕਰਦੇ ਹਾਂ ਕਿ ਜਦੋਂ ਔਖੇ ਸਮੇਂ ਦੇ ਵਿੱਚ ਅਸੀਂ ਇਕੱਠੇ ਹੋ ਕੇ ਇਹੋ ਜਿਹੀਆਂ ਜਿਹੜੀਆਂ ਮੁਸ਼ਕਲਾਂ ਸਾਡੇ ਦੇਸ਼ ਨੂੰ ਆ ਰਹੀਆਂ, ਸਾਡੇ ਦੇਸ਼ ਨੂੰ ਤੋੜਨ ਦੀਆਂ ਕੋਸ਼ਿਸ਼ਾਂ ਹੋ ਰਹੀਆਂ ਜਾਂ ਹੋਰ ਹੋ ਰਿਹਾ, ਉਹਨਾਂ ਦਾ ਡਟ ਕੇ ਮੁਕਾਬਲਾ ਕਰੀਏ। ਤੇ ਮੈਂ ਵਿੱਚ ਇਹੀ ਅਰਦਾਸ ਕਰਦਾ ਕਿ ਸੱਚੇ ਪਾਤਸ਼ਾਹ ਉਹਨਾਂ ਰੂਹਾਂ ਨੂੰ ਆਪਣੇ ਚਰਨਾਂ ਵਿੱਚ ਨਿਵਾਸ ਦੇਵੇ ਤੇ ਉਹਨਾਂ ਦੇ ਪਰਿਵਾਰਾਂ ਨੂੰ ਹਮੇਸ਼ਾ ਹੀ ਚੜ੍ਹਦੀ ਕਲਾ 'ਚ ਰੱਖੇ, ਉਹਨਾਂ ਦੇ ਪਰਿਵਾਰਾਂ ਤੇ ਮਿਹਰ ਭਰਿਆ ਹੱਥ ਰੱਖੇ। ਅਸੀਂ ਸਾਰੇ ਹੀ ਇਸ ਗਮ ਦੀ ਘੜੀ ਦੇ ਵਿੱਚ ਉਹਨਾਂ ਦੇ ਨਾਲ।
आज यहाँ विद्या मंदिर के परिसर में सर्वधर्म सद्भावना कमेटी की श्री अनुराग सूद जी की अध्यक्षता में जो आज श्रद्धांजलि समारोह रखा गया था, जो कि हमारे कुछ साथी, कुछ सैलानी जो pehalgam कश्मीर में गए हुए थे, वहाँ पे जो नरसंहार हुआ है उसकी हम कड़ी निंदा करते हैं और हमारी सहानुभूति है उन सब परिवारों से जिन्होंने अपने घर के सदस्य खोए हैं और बड़ी निर्ममता के साथ उनके साथ ये कुछ हुआ है। और हम ये आशा करते हैं कि जिन लोगों ने ये किया है उनको भी सद्बुद्धि दे परमात्मा कि आगे से इस सोच को बदलें और इस इस इन चीज़ों के बीच में ना जाएं। और जो परिवार हैं जिन्होंने ये जिन्हें ये आघात लगा है, उन सब के परिवार के सदस्यों को इतना बड़ा आघात सहने की शक्ति दे परमात्मा, सबको सद्बुद्धि दे और हम इंसानियत को, इंसानों को इंसानियत में लाके सब इंसानियत समझें और जितनी भी आप अच्छे काम कर सकते हो वही करें और इन चीज़ों में ना जाएं और बच्चों को भी सिखाएं, सबको जो इर्द गिर्द है सबको यही बात बताएं। तो मैं श्रद्धांजलि देता हूँ, आखिर में उनको सबको याद करते हुए नमन करता हूँ। भगवान इनको शांति दे।
शैतानिर्रजीम, औज़ुबिल्लाहिमिनश्शैतानिर्रजीम, बिस्मिल्लाहिर्रहमानिर्रहीम। अहमदिया मुस्लिम कम्युनिटी इस वाक़या को मज़म्मत करती है। साथ में हम दुआ करते हैं कि जो जिन जिन का नुकसान हुआ है, माली नुकसान हुआ है, जानी नुकसान सबसे बड़ा हुआ है, अल्लाह ताला उनको सब्र अता करे और हम सब उनके लिए दुआ करते हैं। और हम सबसे पहले अनुराग सूद साहब सर्वधर्म सद्भावना कमेटी के चेयरमैन का शुक्रिया अदा करते हैं कि उन्होंने एक ऐसा बैठक बुलाया जहाँ पे हम सब इकट्ठे होकर उन सब के लिए दुआ कर रहे दुआ कर सकें। तो इस दुआ करने की जो प्लेटफॉर्म को उन्होंने दिया उसके लिए हम उनका शुक्रगुजार हैं। और साथ में अहमदिया मुस्लिम कम्युनिटी होशियारपुर इस चीज़ का बड़ा मजम्मत करती है और उन सब के लिए दुआ वो भी है।
ਬਾਈ ਅਪ੍ਰੈਲ ਨੂੰ ਜਿਹੜੀ ਪਹਿਲਗਾਮ ਦੇ ਵਿੱਚ ਇਹ ਐਡਾ ਵੱਡਾ ਇਹ ਦੁੱਖ ਵਾਲਾ ਘਟਨਾ ਹੋਈ ਹੈਗੀ ਆ, ਉਹਦੇ ਲਈ ਸਾਰੇ ਭਾਰਤ ਵਾਸੀ ਔਰ ਉਹਦੇ ਨਾਲ ਮੈਂ ਵੀ ਬੜੀ ਆਪਣੀ ਸਦਭਾਵਨਾ ਵਿਅਕਤ ਕਰਦਾ ਹੈਗਾ ਔਰ ਮਤਲਬ ਜਿਹੜੇ ਉਹਨਾਂ ਦੇ ਪਰਿਵਾਰ ਹੈਗੇ ਆ ਉਹਨਾਂ ਨੂੰ ਇਹ ਦੁੱਖ ਸਹਿਣ ਦੀ ਸ਼ਕਤੀ ਮਿਲੇ ਔਰ ਭਾਰਤ ਸਰਕਾਰ ਨੂੰ ਚਾਹੀਦਾ ਵੀ ਇਹਨਾਂ ਦੇ ਜਿਹੜੇ ਨੇ ਅੱਤਵਾਦੀਆਂ ਨੇ ਇੱਦਾਂ ਦੇ ਕਾਰਜ ਕੀਤਾ, ਇਹਨਾਂ ਨੂੰ ਸਖਤ ਤੋਂ ਸਖਤ ਸਜ਼ਾਵਾਂ ਦੇਣ, ਜਿਹਦੇ ਨਾਲ ਦੂਸਰੇ ਜਿਹੜੇ ਲੋਕ ਇੱਦਾਂ ਦੀ ਮਾਨਸਿਕਤਾ ਰੱਖਦੇ ਆ, ਉਹਨਾਂ ਨੂੰ ਵੀ ਇੱਕ ਮੈਸੇਜ ਚੱਲ ਜਾਵੇ ਵੀ ਜੇ ਇੱਦਾਂ ਦੀ ਹਰਕਤ ਕਰੋਗੇ ਤਾਂ ਉਹਦਾ ਅੰਜਾਮ ਕਿੰਨਾ ਬੁਰਾ ਹੁੰਦਾ ਹੈਗਾ। ਤੇ ਔਰ ਜਿਹੜੇ ਪਰਿਵਾਰ ਹੈਗੇ, ਉਹਨਾਂ ਨਾਲ ਮੈਂ ਗਹਿਰੀ ਸੰਵੇਦਨਾ ਵਿਅਕਤ ਕਰਦਾ ਹੈਗਾ ਵੀ ਉਹਨਾਂ ਨੂੰ ਪਰਮਾਤਮਾ ਇਹ ਜਿਹੜਾ ਭਾਣਾ ਉਹਨਾਂ ਤੇ ਵਰਤਿਆ, ਉਹਨੂੰ ਸਹਿਣ ਦੀ ਸ਼ਕਤੀ ਪ੍ਰਦਾਨ ਕਰੇ।
आज विद्या मंदिर सीनियर सेकेंडरी मॉडल स्कूल में सर्वधर्म सद्भावना कमेटी हुशियारपुर की तरफ से pehalgam में हुए बेकसूर और निहत्थे लोगों की हत्या की लिए एक श्रद्धांजलि समारोह रखा गया। जो परिवार, जो भारतीय हमसे बिछड़े हैं, हम उनकी आत्मा की शांति के लिए प्रार्थना करते हैं और जिन्होंने ये घिनौना कृत्य किया है, हम उनके लिए भी ये बोलते हैं कि उन्हें सद्बुद्धि आए, परमात्मा उनको सद्बुद्धि दे ताकि वो ऐसे कामों से पीछे हटें। और भारत सरकार से भी ये अपील है कि कानून उनको लिए उनके लिए जो भी प्रावधान सज़ा का रखता है, वो कानून के दायरे में उनको लाके सज़ा दी जानी चाहिए। धन्यवाद।